ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀ?
ਚਾਰ ਸਾਹਿਬਜ਼ਾਦੇ।
ਬੜਿਆਂ ਦਾ ਨਾਮ ਕੀ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਹਾਂਜੀ, ਇਹ ਕਿੱਥੇ ਸ਼ਹੀਦ ਹੋਏ ਸੀ?
ਚਮਕੌਰ ਸਾਹਿਬ।
ਚਮਕੌਰ ਸਾਹਿਬ ਕਿੱਦਾਂ ਸ਼ਹੀਦੀ ਹੋਈ ਸੀ?
ਜੰਗ ਵਿੱਚ ਲੜਦੇ ਸ਼ਹੀਦ ਹੋ ਗਏ ਸੀ।
ਤੇ ਗੁਰੂ ਗੋਬਿੰਦ ਜੀ ਚਮਕੌਰ ਸਾਹਿਬ ਛੱਡ ਕੇ ਕਿਉਂ ਚਲੇ ਗਏ ਸੀ?
ਉਹਨਾਂ ਨੂੰ ਪੰਜ ਪਿਆਰਿਆਂ ਨੇ ਹੁਕਮ ਦਿੱਤਾ ਸੀ ਵੀ ਤੁਹਾਨੂੰ ਹਲੇ ਸਿੱਖਾਂ ਦੀ ਲੋੜ ਹੈ, ਤੁਸੀਂ ਸਿੱਖਾਂ ਦੀ ਤੁਹਾਨੂੰ ਲੋੜ ਹੈ, ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ।
ਕਿਉਂ ਗਏ ਸੀ? ਖਾਲਸਾ ਪੰਥ ਨੂੰ ਤੁਹਾਡੀ ਲੋੜ ਆ, ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਠੀਕ ਆ ਪੁੱਤ, ਸ਼ਾਬਾਸ਼। ਚੱਲ ਪਤਾ ਤਾਂ ਹੈਗਾ ਤੈਨੂੰ, ਤੂੰ ਉਲਟ ਕਹਿ ਗਿਆ ਥੋੜ੍ਹਾ ਜਿਹਾ, ਕੋਈ ਗੱਲ ਨਹੀਂ। ਤੇ ਜਦੋਂ ਜਾਂਦੇ ਹੋਏ ਚਮਕੌਰ ਦੀ ਗੜ੍ਹੀ ਛੱਡ ਕੇ ਜਾ ਰਹੇ ਸੀ ਗੁਰੂ ਗੋਬਿੰਦ ਜੀ, ਤਾਂ ਉਹਨਾਂ ਨੇ ਕੀ ਕੀਤਾ ਸੀ?
ਉਹਨਾਂ ਨੇ ਤਾਲੀ ਵਜਾ ਕੇ ਗਏ ਸੀ ਵੀ ਆ ਜਾ ਰਿਹਾ, ਜਿਹਦੇ 'ਚ ਹਿੰਮਤ ਆ ਰੋਕ ਲਓ।
ਸਿੱਖਾਂ ਦੇ ਗੁਰੂ ਚੱਲੇ ਨੇ ਚਮਕੌਰ ਦੀ ਗੜ੍ਹੀ ਛੱਡ ਕੇ, ਚੁੱਪਚਾਪ ਨਹੀਂ ਗਏ ਸੀ, ਤਾੜੀ ਮਾਰ ਕੇ ਨਿਕਲੇ ਸੀ ਉੱਥੋਂ। ਹਾਂਜੀ, ਤੇ ਫਿਰ ਜਦੋਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਗਏ ਸੀ, ਫਿਰ ਕਿੱਥੇ ਗਏ ਸੀ?
ਮਾਛੀਵਾੜੇ, ਉੱਥੇ ਟਿੰਡ ਦਾ ਸਰ੍ਹਾਣਾ ਲਾ ਕੇ ਸੌਂ ਗਏ ਸੀ।
ਹਾਂ, ਉੱਥੇ ਜਾ ਕੇ ਆਰਾਮ ਕੀਤਾ ਸੀ ਮਾਛੀਵਾੜਾ ਸਾਹਿਬ। ਤੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਹੈ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
Very good. ਤੇ ਇਹ ਕਿੱਦਾਂ ਸ਼ਹੀਦ ਹੋਏ ਸੀ?
ਨੀਹਾਂ 'ਚ ਚਿਣ ਕੇ।
ਹਾਂ, ਕਿਹੜੀ ਜਗ੍ਹਾ ਤੇ?
ਫਤਿਹਗੜ੍ਹ ਸਾਹਿਬ।
Very good. ਤੇ ਇਹਨਾਂ ਦਾ ਸੰਸਕਾਰ ਕਿਹਨਾਂ ਨੇ ਕੀਤਾ ਸੀ?
ਟੋਡਰ ਮੱਲ ਜੀ ਨੇ।
ਹਾਂਜੀ, ਕਿੱਥੇ ਕੀਤਾ ਸੀ?
ਜੋਤੀ ਸਰੂਪ ਉੱਥੇ ਮੋਹਰਾਂ ਵਿਛਾ ਕੇ ਉੱਥੇ ਟੋਡਰ ਮੱਲ ਨੇ ਉੱਥੇ ਕੀਤਾ ਸੀ
ਹਾਂ, ਟੋਡਰ ਮੱਲ ਨੇ ਜਗ੍ਹਾ ਖਰੀਦ ਕੇ ਕੀਤਾ ਸੀ ਮੋਹਰਾਂ।